Jujhar Transport ਤੇ Fast Way Group ਦੇ ਮਾਲਕ ਸਰਦਾਰ ਗੁਰਦੀਪ ਸਿੰਘ ਜੀ ਦੇ ਮਾਤਾ ਤੇ ਸਵਰਗਵਾਸੀ ਸਰਦਾਰ ਜਸਵੰਤ ਸਿੰਘ ਜੀ ਦੀ ਪਤਨੀ ਸਰਦਾਰਨੀ ਬਲਵਿੰਦਰ ਕੌਰ ਜੀ ਦੀ ਆਤਮਿਕ ਸ਼ਾਂਤੀ ਦੇ ਲਈ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਕਰਵਾਈ ਗਈ। ਦੱਸਦੀਏ ਕਿ ਅੰਤਿਮ ਅਰਦਾਸ ਦੇ ਵਿੱਚ ਸਿਆਸੀ, ਸਮਾਜਿਕ ਅਤੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ। ਸਾਰਿਆਂ ਨੇ ਨਮ ਅੱਖਾਂ ਦੇ ਨਾਲ ਸ਼ਰਧਾ ਦੇ ਫੁੱਲ ਅਰਪਣ ਕੀਤੇ। ਦੱਸਦੀਏ ਕਿ ਗੁਰੂ ਘਰ ਦੇ ਵਿੱਚ ਪਾਠ ਦੇ ਭੋਗ ਪਾਏ ਗਏ ਅਤੇ ਵਾਹਿਗੁਰੂ ਜੀ ਅੱਗੇ ਸਵਰਗਵਾਸੀ ਸਰਦਾਰਨੀ ਬਲਵਿੰਦਰ ਕੌਰ ਜੀ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਗਈ। ਦੱਸਦੀਏ ਕਿ 24 ਸਤੰਬਰ 2025 ਦਿਨ ਬੁੱਧਵਾਰ ਨੂੰ ਸਰਦਾਰਨੀ ਬਲਵਿੰਦਰ ਕੌਰ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਇਸ ਪਰਿਵਾਰ ਦੀ ਬਹੁਤ ਵੱਡੀ ਹਿਸਟਰੀ ਆ। ਇਹ ਪਰਿਵਾਰ ਮੁੰਡੀਆਂ ਤੋਂ ਉੱਠ ਕੇ, ਪਹਿਲੀ ਗੱਲ ਤਾਂ ਇਹ ਆ ਕਿ ਮੈਂ ਜਿੰਨੀਆਂ ਇਲੈਕਸ਼ਨਾਂ ਲੜਿਆ, ਇਹਨਾਂ ਦੇ ਘਰ ਤੋਂ ਸ਼ੁਰੂ ਕੀਤੀਆਂ, ਮੁੰਡੀਆਂ ਤੋਂ। ਮੁੰਡੀਆਂ ਦੇ ਵਿੱਚ ਬਾਪੂ ਜਸਵੰਤ ਸਿੰਘ ਔਰ ਇਹ ਮਾਤਾ ਬਲਵਿੰਦਰ ਕੌਰ, ਇਹਨਾਂ ਦੀ ਆਸ਼ੀਰਵਾਦ ਲੈ ਕੇ ਉੱਥੋਂ ਸ਼ੁਰੂ ਕੀਤੀਆਂ ਔਰ ਇਲੈਕਸ਼ਨਾਂ ਮੈਂ ਜਿੱਤਦਾ ਵੀ ਰਿਹਾ। ਤੇ ਉਹ ਠੀਕ ਆ, ਪੂਰੀ ਉਮਰ ਭੋਗ ਕੇ ਗਏ ਨੇ, ਪਰ ਜਿਹੜੀ ਉਹਨਾਂ ਦੀ ਆਸ਼ੀਰਵਾਦ ਆ ਸਾਡੇ ਤੇ, ਉਹ ਸਦਾ ਲਈ ਚਲੀ ਗਈ। ਇਹ ਬਹੁਤ ਵੱਡਾ ਘਾਟਾ ਆ। ਪਰ ਇਹੋ ਜਿਹੇ ਮਨੁੱਖ ਬਣਨਾ ਹੀ ਬੜਾ ਔਖਾ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਨਿੱਘੀ ਗੋਦ ਵਿੱਚ ਬੈਠ ਕੇ ਸਮਾਜ ਦੀ ਸੇਵਾ ਕਰਨ ਦੀ ਜਾਚ ਦੱਸੀ ਹੋਵੇ, ਪੰਥ ਦੀ ਸੇਵਾ ਕਰਨ ਦੀ ਜਾਚ ਦੱਸੀ ਹੋਵੇ। ਉਹੋ ਜਿਹੇ ਮਨੁੱਖ ਜਿਹੜੇ ਘੱਟ ਹੀ ਆਉਂਦੇ ਨੇ, ਪਰ ਚਲੇ ਜਾਂਦੇ ਨੇ, ਜਿਹਨਾਂ ਦੇ ਜਾਣ ਤੋਂ ਬਾਅਦ ਬਹੁਤ ਵੱਡਾ ਘਾਟਾ ਪੈਂਦਾ।
ਜਦੋਂ ਮਾਂ ਪਿਓ ਆ ਨਾ ਜਿਹੜੇ, ਉਹ ਰੱਬ ਦਾ ਰੂਪ ਹੈ। ਕਿਸੇ ਦੀ ਵੀ ਮਾਤਾ ਜਦੋਂ ਪੂਰੀ ਹੁੰਦੀ ਹੈ ਤੇ ਉਹ ਬਹੁਤ ਵੱਡਾ ਦੁੱਖ ਹੁੰਦਾ ਹੈ।
ਬਹੁਤ ਹੀ ਪਿਆਰੇ ਦੋਸਤ, ਬੜੇ ਪਿਆਰੇ ਭਰਾਵਾਂ ਵਰਗੇ ਸਰਦਾਰ ਗੁਰਦੀਪ ਸਿੰਘ ਜੀ ਜੁਝਾਰ ਦੀ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਦਾ, ਉਹਨਾਂ ਦੇ ਅੱਜ ਅੰਤਿਮ ਅਰਦਾਸ ਦੇ ਭੋਗ ਪਾਏ ਜਾ ਰਹੇ ਆ। ਇਹ ਸਾਡੇ ਲਈ ਸਾਰਿਆਂ ਲਈ ਬੜੀ ਦੁੱਖ ਦੀ ਘੜੀ ਆ, ਕਿਉਂਕਿ ਮਾਂ ਇੱਕ ਬੜਾ ਵੱਡਾ ਰਿਸ਼ਤਾ ਅਤੇ ਇਹ ਇਕੱਲੇ ਇੱਕ ਵਿਅਕਤੀ ਦੀ ਮਾਂ ਮਾਂ ਨਹੀਂ ਹੁੰਦੀ, ਬਲਕਿ ਉਹਦੇ ਨਾਲ ਕਈ ਉਹਨਾਂ ਦੇ ਸਾਥੀ, ਉਹਨਾਂ ਦੇ ਭੈਣ ਭਰਾ, ਬਹੁਤ ਕੁਝ ਜੁੜਿਆ ਹੁੰਦਾ ਹੈ। ਉਹਨਾਂ ਵਿੱਚ ਹੀ ਮੈਂ ਸਮਝਦਾ ਕਿ ਸਰਦਾਰ ਗੁਰਦੀਪ ਸਿੰਘ ਦੀ ਮਾਤਾ ਬਹੁਤ ਮਹਾਨ ਮਾਤਾ ਸੀ। ਅੱਜ ਅਸੀਂ ਸਰਦਾਰ ਗੁਰਦੀਪ ਸਿੰਘ ਜੀ ਦਾ ਵੇਖਦੇ ਹਾਂ ਜਦੋਂ ਕਿ ਕਿੰਨਾ ਉਹਨਾਂ ਨੇ ਸਮਾਜ ਵਿੱਚ ਪਿਆਰ ਪਾਇਆ, ਕਿੰਨੀ ਉਹਨਾਂ ਨੇ ਅੱਜ ਟੈਲੀਵਿਜ਼ਨ ਦੇ ਮੀਡੀਏ ਨੂੰ ਚਲਾ ਕੇ ਕਿੰਨੀ ਵੱਡੀ ਸੇਵਾ ਚੈਨਲ ਚਲਾ ਕੇ ਕੀਤੀ, ਬੜੀ ਦੂਰ ਦੂਰ ਤੱਕ ਲੋਕਾਂ ਨੂੰ ਜੋੜਿਆ ਅਤੇ ਨਾਲ ਦੀ ਨਾਲ ਪੰਥਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਕੀਤੀਆਂ। ਸੋ ਬਹੁਤ ਹੀ ਮਾਤਾ ਭਾਗਾਂ ਵਾਲੀ, ਬੜੀ ਮਾਤਾ ਜਿਹੜੀ ਸਾਨੂੰ ਚੰਗਾ ਆਸ਼ੀਰਵਾਦ ਦੇਣ ਵਾਲੀ, ਇੱਕ ਪਰਿਵਾਰ ਬਣਾਉਣ ਵਾਲੀ ਮਾਤਾ, ਉਹਨੂੰ ਮੈਂ ਸਮਝਦਾ ਕਿ ਸਾਡੀ ਸ਼ਰਧਾ ਤੇ ਸਤਿਕਾਰ ਭੇਟ ਕਰਦਾ।
ਛਾਵਾਂ ਠੰਡੀਆਂ ਛਾਵਾਂ, ਆਖਿਆ ਗਿਆ ਹੈ ਕਿ ਜਦੋਂ ਰੱਬ ਨੇ ਵੀ ਸਵਰਗ ਬਣਾਉਣ ਦੀ ਗੱਲ ਕੀਤੀ ਤਾਂ ਮਾਂ ਰੂਪੀ ਵ੍ਰਿਕਸ਼ ਤੋਂ ਛਾਂ ਉਧਾਰੀ ਲੈ ਕੇ ਉਹਨੇ ਸਵਰਗ ਬਣਾਇਆ ਸੀਗਾ। ਮੈਂ ਸਮਝਦਾ ਕਿ ਸਰ ਗੁਰਦੀਪ ਸਿੰਘ ਹੋਰਾਂ ਨੇ ਬਹੁਤ ਵੱਡੀ ਸੇਵਾ ਹੈ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਬਿਜ਼ਨਸ ਦੇ ਵਿੱਚ, ਤੇ ਮੈਂ ਸਮਝਦਾ ਫੁਲਵਾੜੀ ਨੂੰ ਸਜਾਇਆ ਸੀ ਉਹਨਾਂ ਦੇ ਮਾਤਾ ਪਿਤਾ ਨੇ, ਤੇ ਮਾਤਾ ਦਾ ਲਾਸ ਜਿਹੜਾ ਹੈ, ਕਿਉਂਕਿ ਇਨਸਾਨ ਨੂੰ ਜਦੋਂ ਤਕਲੀਫ ਹੋਵੇ ਪਹਿਲੇ ਮਾਂ ਦਾ ਨਾਂ ਲੈਂਦਾ। ਮੈਂ ਸਮਝਦਾ ਇਸ ਪਰਿਵਾਰ ਤੇ ਬਹੁਤ ਵੱਡੀ ਕਿਰਪਾ ਸੀ, ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਹੋਇਆ। ਅਸੀਂ ਦੁੱਖ 'ਚ ਇਹਨਾਂ ਦੇ ਨਾਲ ਆ।
ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਔਰ ਮੈਂ ਅੱਜ ਅਫਸੋਸ ਪ੍ਰਗਟ ਕਰਨ ਆਇਆ ਸੀ। ਤਬੀਅਤ ਠੀਕ ਨਹੀਂ, ਮੈਂ ਤਾਂ ਵੀ ਆਇਆ। ਮੈਂ ਕਿਹਾ ਚਲੋ ਇਹਦਾ ਯਾਦ ਬੜੀ ਗੱਲ ਹੁੰਦੀ ਹੈ, ਇੱਕ ਸ਼ਰਧਾਂਜਲੀ ਹੈ।